ਭੂਤਾਂ ਵਾਲਾ ਖੂਹ, ਜਿਹੜਾ ਕਿ ਪੰਜਾਬ ਦੇ ਵਿੱਚ ਮੌਜੂਦ ਹੈ ਤੇ ਮੰਨਿਆ ਜਾਂਦਾ ਕਿ ਇਸ ਨੂੰ ਇੱਕੋ ਰਾਤ ਦੇ ਵਿੱਚ ਭੂਤਾਂ ਦੇ ਦੁਆਰਾ ਬਣਾਇਆ ਗਿਆ ਸੀ। ਪਰ ਤੁਹਾਨੂੰ ਪਤਾ ਵੀ ਇੱਕ 85 ਕਿਲੋ ਦੀ ਕਿਤਾਬ ਵੀ ਮੌਜੂਦ ਹੈ। ਮੰਨਿਆ ਜਾਂਦਾ ਵੀ ਇਸ 650 ਪੰਨੇ ਦੀ ਕਿਤਾਬ ਨੂੰ ਇੱਕੋ ਰਾਤ ਦੇ ਵਿੱਚ ਲਿਖਿਆ ਗਿਆ ਸੀ ਤੇ ਭੂਤਾਂ ਵਾਲੇ ਖੂਹ ਦੀ ਤਰ੍ਹਾਂ ਹੀ ਇਸ ਨੂੰ ਇੱਕ ਸ਼ੈਤਾਨ ਦੇ ਦੁਆਰਾ ਇੱਕੋ ਰਾਤ ਦੇ ਵਿੱਚ ਕੰਪਲੀਟ ਕੀਤਾ ਗਿਆ ਸੀ। ਅੱਜ ਤੋਂ 1600-1700 ਸਾਲ ਪਹਿਲਾਂ ਲਿਖੀ ਇਸ ਕਿਤਾਬ ਨੂੰ ਸ਼ੈਤਾਨ ਬਾਈਬਲ ਜਾਂ ਫਿਰ ਕੋਡੈਕਸ ਗੀਗਾਸ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਗਧੇ ਦੇ ਬੱਚਿਆਂ ਦੀ ਸਕਿਨ ਦੇ ਪੱਤਿਆਂ ਤੇ ਲਿਖੀ ਇਸ ਕਿਤਾਬ ਨੂੰ ਦੁਨੀਆ ਦੀ ਸਭ ਤੋਂ ਪਹਿਲੀ ਮੈਨੂਸਕ੍ਰਿਪਟ ਦੀ ਮੰਨਿਆ ਜਾਂਦਾ ਹੈ ਤੇ ਇਸ ਤਰੀਕੇ ਇਸ ਕਿਤਾਬ ਨੂੰ ਲਿਖਿਆ ਗਿਆ ਵੀ ਮੰਨਿਆ ਜਾਂਦਾ ਵੀ ਕੋਈ ਰਾਈਟਰ ਜਿਹੜਾ ਅਜਿਹੀ ਕਿਤਾਬ 20 ਸਾਲਾਂ 'ਚ ਵੀ ਪੂਰੀ ਨਹੀਂ ਕਰ ਸਕਦਾ। ਪਰ ਇਸ ਨਾਲ ਜੁੜੇ ਮਿੱਥ ਕਹਿੰਦੇ ਨੇ ਵੀ ਇਸ ਕਿਤਾਬ ਨੂੰ ਇੱਕੋ ਰਾਤ ਦੇ ਵਿੱਚ ਕੰਪਲੀਟ ਕੀਤਾ ਗਿਆ ਸੀ ਤੇ ਇਹ ਕੀਤਾ ਗਿਆ ਸੀ ਸ਼ੈਤਾਨ ਦੇ ਦੁਆਰਾ। 412, 413 ਈਸਵੀ ਜਦੋਂ ਇਸ ਕਿਤਾਬ ਨੂੰ ਲਿਖਿਆ ਗਿਆ ਸੀ ਤਾਂ ਉਸ ਸਮੇਂ ਚੈੱਕ ਰਿਪਬਲਿਕਨ ਦੇ ਵੈਸਟਰਨ ਪਾਰਟ ਦੇ ਵਿੱਚ ਇੱਕ ਮੋਨੈਸਟਰੀ ਹੋਇਆ ਕਰਦੀ ਸੀ। ਤੁਸੀਂ ਇਸ ਨੂੰ ਮੱਠ ਵੀ ਕਹਿ ਸਕਦੇ। ਉਸ ਸਮੇਂ ਇੱਥੇ ਬੋਹੇਮੀਅਨ ਕਿੰਗਡਮ ਦਾ ਰਾਜ ਹੋਇਆ ਕਰਦਾ ਸੀ। ਇੱਥੇ ਕੁਝ ਭਿਕਸ਼ੂ ਵੀ ਰਿਹਾ ਕਰਦੇ ਸੀ ਤੇ ਇੱਥੋਂ ਦੇ ਇਹਨਾਂ ਭਿਕਸ਼ੂਆਂ ਦੇ ਦੁਆਰਾ ਕੁਝ ਗੁਨਾਹ ਕੀਤੇ ਗਏ ਤੇ ਰਾਜਾ ਦੇ ਤੌਰ ਦੇ ਉੱਤੇ ਉੱਥੋਂ ਦੇ ਰਾਜਾ ਦੇ ਦੁਆਰਾ ਇਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਗਈ ਕਿ ਇਹਨਾਂ ਨੂੰ ਅਗਲੇ ਦਿਨ ਕੰਧ ਦੇ ਵਿੱਚ ਚਿਣਵਾ ਦਿੱਤਾ ਜਾਊਗਾ। ਇਸ ਸਜ਼ਾ ਤੋਂ ਬਾਅਦ ਉਹ ਭਿਕਸ਼ੂ ਸੀਗੇ ਜਿਹੜੇ, ਉਹਨਾਂ ਦੇ ਦੁਆਰਾ ਰੂਲਰ ਸੀ ਜਿਹੜਾ ਉਹ ਜਾਂ ਰਾਜਾ ਸੀ, ਉਸ ਨੂੰ ਕਿਹਾ ਗਿਆ ਕਿ ਉਹ ਇੱਕ ਕਿਤਾਬ ਲਿਖਣਾ ਚਾਹੁੰਦੇ ਨੇ, ਇਹ ਇੱਕੋ ਰਾਤ ਦੇ ਵਿੱਚ ਕੰਪਲੀਟ ਕੀਤੀ ਜਾ ਸਕਦੀ ਹੈ ਤੇ ਉਹ ਇਸ ਨੂੰ ਲਿਖਣਾ ਚਾਹੁੰਦੇ ਨੇ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਪੂਰੇ ਰਾਜ ਦੇ ਲਈ ਵਰਦਾਨ ਹੀ ਹੋਊਗੀ ਤੇ ਜਿਹੜਾ ਪੂਰਾ ਰਾਜ ਆ ਉਹ ਉਸ ਦੀ ਮਦਦ ਦੇ ਨਾਲ ਵਧੂ ਫੁੱਲੂਗਾ। ਰਾਜਾ ਹਾਂ ਕਰ ਦਿੰਦਾ ਹੈ। ਭਿਕਸ਼ੂ ਕਿਤਾਬ ਲਿਖਣੀ ਸ਼ੁਰੂ ਕਰਦੇ ਨੇ, ਪਰ ਅੱਧੀ ਰਾਤ ਤੋਂ ਬਾਅਦ ਉਹਨਾਂ ਨੂੰ ਅਹਿਸਾਸ ਹੁੰਦਾ ਵੀ ਉਹ ਇਸ ਕਿਤਾਬ ਨੂੰ ਜਿਹੜਾ ਇੱਕ ਰਾਤ ਦੇ ਵਿੱਚ ਪੂਰਾ ਨਹੀਂ ਕਰ ਸਕਦੇ। ਉਸ ਤੋਂ ਬਾਅਦ ਕੁਝ ਸ਼ੈਤਾਨੀ ਕਿਰਿਆਵਾਂ ਉਹਨਾਂ ਭਿਕਸ਼ੂਆਂ ਦੇ ਦੁਆਰਾ ਕੀਤੀਆਂ ਗਈਆਂ, ਮੰਤਰ ਪੜ੍ਹੇ ਜਾਂਦੇ ਨੇ ਤੇ ਇੱਕ ਸ਼ੈਤਾਨ ਨੂੰ ਬੁਲਾਇਆ ਜਾਂਦਾ ਤੇ ਫਿਰ ਸ਼ੈਤਾਨ ਆ ਜਿਹੜਾ ਉਹ ਪ੍ਰਗਟ ਹੋ ਜਾਂਦਾ ਤੇ ਉਸਦੇ ਪ੍ਰਗਟ ਹੋਣ ਤੋਂ ਬਾਅਦ ਤਾਂ ਉਹਨਾਂ ਭਿਕਸ਼ੂਆਂ ਦੇ ਦੁਆਰਾ ਕਿਹਾ ਜਾਂਦਾ ਕਿ ਉਹ ਇਹ ਕਿਤਾਬ ਆ ਜਿਹੜੀ ਉਹਨਾਂ ਦੇ ਲਈ ਪੂਰਾ ਕਰਨ ਤੇ ਇਸ ਦੇ ਬਦਲੇ ਦੇ ਵਿੱਚ ਉਹਨਾਂ ਦੇ ਦੁਆਰਾ ਆਪਣੀ ਆਤਮਾ ਜਿਹੜੀ ਉਹਨਾਂ ਭਿਕਸ਼ੂਆਂ ਦੇ ਦੁਆਰਾ ਉਸ ਸ਼ੈਤਾਨ ਨੂੰ ਜਿਹੜੀ ਉਹ ਦੇ ਦਿੱਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਪੂਰੀ ਰਾਤ ਟੱਪਦੀ ਹੈ ਤਾਂ ਇਹ ਕਿਤਾਬ ਉਹਨਾਂ ਦੇ ਸਾਹਮਣੇ ਸੀ। 3 ਫੁੱਟ ਲੰਬੀ, 670 ਪੰਨਿਆਂ ਦੀ ਤੇ 85 ਕਿਲੋ ਦੀ ਵਜ਼ਨ ਦੀ ਇਹ ਕਿਤਾਬ ਆ ਜਿਹੜੀ ਉਹਨਾਂ ਦੇ ਸਾਹਮਣੇ ਆ ਜਾਂਦੀ ਹੈ, ਜਿਹੜੀ ਕਿ ਗਧੇ ਦੇ ਬੱਚਿਆਂ ਦੀ ਚਮੜੀ ਦੇ ਨਾਲ ਬਣਾਈ ਗਈ ਸੀ, ਯਾਨੀ ਕਿ ਇਹਦੇ ਪੰਨੇ ਸੀ ਜਿਹੜੇ ਉਹ ਗਧੇ ਦੇ ਬੱਚਿਆਂ ਦੀ ਚਮੜੀ ਦੇ ਨਾਲ ਬਣਾਏ ਗਏ ਸੀ। ਇਸ ਕਿਤਾਬ ਦੇ ਬਾਰੇ ਵਿੱਚ ਜਿਹੜੀ ਜਾਣਕਾਰੀ ਤੁਹਾਨੂੰ ਅਸੀਂ ਉੱਪਰ ਦੱਸ ਕੇ ਹਟੇ ਹਾਂ, ਉਸ ਨੂੰ ਸੱਚ ਮੰਨਿਆ ਜਾਂਦਾ ਹੈ, ਕਿਉਂਕਿ ਇਸ ਸਟੋਰੀ ਤੋਂ ਇਲਾਵਾ ਹੋਰ ਕੋਈ ਵੀ ਅਜਿਹਾ ਸਬੂਤ ਨਹੀਂ ਮਿਲਦਾ ਜਿਸ ਤੋਂ ਕਿ ਪਤਾ ਲੱਗਦਾ ਹੋਵੇ ਵੀ ਇਸ ਕਿਤਾਬ ਨੂੰ ਕਿਸ ਨੇ ਲਿਖਿਆ। ਇਸ ਕਿਤਾਬ ਦੇ ਜਮਾਂ ਪਹਿਲੇ ਪੰਨੇ ਦੇ ਉੱਤੇ ਇੱਕ ਭਿਕਸ਼ੂ ਦਾ ਨਾਮ ਵੀ ਲਿਖਿਆ ਹੋਇਆ ਹੈ ਤੇ ਉਹ ਨਾਮ ਹੈ ਹਰਮਨ।
ਤੇ ਮੰਨਿਆ ਜਾਂਦਾ ਇਸੇ ਭਿਕਸ਼ੂ ਦੇ ਦੁਆਰਾ ਸ਼ੈਤਾਨ ਨੂੰ ਬੁਲਾ ਕੇ ਇਹ ਕਿਤਾਬ ਲਿਖੀ ਗਈ ਸੀ। ਜੇਕਰ ਇਸ ਕਿਤਾਬ ਦੇ ਵਿੱਚ ਹੈ ਕੀ, ਇਸ ਦੀ ਗੱਲ ਕੀਤੀ ਜਾਵੇ ਤਾਂ ਇਸ ਕਿਤਾਬ ਦੇ ਪਹਿਲੇ ਪੰਨੇ ਦੇ ਉੱਤੇ ਹੀ ਇੱਕ ਸ਼ੈਤਾਨ ਦੀ ਤਸਵੀਰ ਬਣੀ ਹੋਈ ਹੈ ਤੇ ਇਸ ਦਾ ਸਰੀਰ ਹੈ ਜਿਹੜਾ ਉਹ ਤਾਂ ਇਨਸਾਨ ਦਾ ਹੈ, ਪਰ ਇਸ ਸ਼ੈਤਾਨ ਦਾ ਜਿਹੜਾ ਸਿਰ ਆ ਉਹ ਬਿਲਕੁਲ ਇੱਕ ਸ਼ੈਤਾਨ ਦਾ। ਇਸ ਦੀਆਂ ਦੋ ਜ਼ਬਾਨਾਂ ਨੇ, ਜਿਸ ਦਾ ਮਤਲਬ ਮੰਨਿਆ ਜਾਂਦਾ ਵੀ ਸ਼ੈਤਾਨ ਆਪਣੇ ਫਾਇਦੇ ਲਈ ਕਦੋਂ ਵੀ ਗੱਲ ਤੋਂ ਮੁੱਕਰ ਸਕਦਾ ਜਾਂ ਬਦਲ ਸਕਦਾ। ਤੇ ਮੰਨਿਆ ਜਾਂਦਾ ਵੀ ਇਹ ਤਸਵੀਰ ਹੈ ਜਿਹੜੀ ਉਹ ਨਰਕ ਦੇ ਦੇਵਤਾ ਲੂਸੀਫਰ ਦੀ ਹੈ। ਇਸ ਦੇ ਅੰਦਰ ਇੱਕ ਸਵਰਗ ਜਾਂ ਫਿਰ ਇੱਕ ਸ਼ਾਹੀ ਸ਼ਹਿਰ ਦਾ ਵੀ ਜ਼ਿਕਰ ਹੈ ਤੇ ਇਸ ਦੇ ਵਿੱਚ ਇੱਕ ਪੂਰੀ ਬਾਈਬਲ ਹੈ ਜਿਹੜੀ ਉਹ ਵੀ ਲਿਖੀ ਗਈ ਹੈ। ਸੂਰਜ, ਚੰਦਰਮਾ ਤੇ ਗ੍ਰਹਿ ਵਰਗੀਆਂ ਚੀਜ਼ਾਂ ਵੀ ਇਸ ਦੇ ਵਿੱਚ ਮੌਜੂਦ ਨੇ। ਇਸ ਤੋਂ ਇਲਾਵਾ ਪ੍ਰਾਚੀਨ ਇਤਿਹਾਸ ਦਾ ਵੀ ਜ਼ਿਕਰ ਹੈ, ਸ਼ੈਤਾਨ ਨੂੰ ਬੁਲਾਉਣ ਦੇ ਬਾਰੇ ਵਿੱਚ, ਉਸ ਦੀ ਪੂਜਾ ਕਰਨ ਦੇ ਵਿੱਚ ਟੋਣਾ, ਟੂਟਕਾ ਜਾਂ ਕਾਲਾ ਜਾਦੂ ਤੇ ਇਸ ਤੋਂ ਇਲਾਵਾ ਕੋਈ ਅਲੱਗ-ਅਲੱਗ ਤਰੀਕੇ ਦੇ ਇਲਾਜਾਂ ਦੀਆਂ ਵੀ ਇਸ ਦੇ ਵਿੱਚ ਜ਼ਿਕਰ ਮਿਲਦਾ ਹੈ। ਇਹ ਕਿਤਾਬ ਵੈਸੇ ਤਾਂ ਲੈਟਿਨ ਭਾਸ਼ਾ ਦੇ ਵਿੱਚ ਲਿਖੀ ਗਈ ਆ, ਪਰ ਕਿਤੇ-ਕਿਤੇ ਹਿਬਰੂ, ਗ੍ਰੀਕ ਤੇ ਸਲੈਵਿਕ ਭਾਸ਼ਾ ਦਾ ਵੀ ਇਸ ਦੇ ਵਿੱਚ ਜ਼ਿਕਰ ਆ ਜਾਂਦਾ ਹੈ। ਤੇ ਇਸ ਪੂਰੀ ਕਿਤਾਬ ਦੇ ਵਿੱਚ ਸ਼ੈਤਾਨ ਨੂੰ ਜਿਹੜਾ ਉਹ ਚੰਗਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਕਿਤਾਬ ਦੇ ਲਿਖੇ ਜਾਣ ਤੋਂ ਬਾਅਦ ਮੰਨਿਆ ਜਾਂਦਾ ਵੀ ਅੱਜ ਤੱਕ ਜਿਸ ਵੀ ਇਨਸਾਨ ਦੇ ਕੋਲ ਗਈ ਹੈ, 1700 ਸਾਲਾਂ ਦੇ ਵਿੱਚ ਉਸ ਇਨਸਾਨ ਦਾ ਬਰਬਾਦੀ ਹੈ ਜਿਹੜੀ ਉਹ ਤੈਅ ਰਹੀ ਹੈ, ਯਾਨੀ ਕਿ ਉਹ ਬਰਬਾਦ ਹੀ ਹੁੰਦਾ ਰਿਹਾ ਹੈ। ਮੰਨਿਆ ਜਾਂਦਾ ਵੀ ਇਹ ਬਰਬਾਦੀ ਉਸ ਮੱਠ ਤੋਂ ਹੀ ਸ਼ੁਰੂ ਹੋਈ ਸੀ ਜਿਸ ਦੇ ਵਿੱਚ ਸਭ ਤੋਂ ਪਹਿਲਾਂ ਇਸ ਨੂੰ ਜਿਹੜਾ ਉਹ ਤਿਆਰ ਕੀਤਾ ਗਿਆ ਸੀ ਜਾਂ ਫਿਰ ਬਣਾਇਆ ਗਿਆ ਸੀ। ਮੰਨਿਆ ਜਾਂਦਾ ਵੀ ਉਸ ਮੱਠ ਦੇ ਵਿੱਚੋਂ ਜਿਸ ਨੇ ਵੀ ਇਸ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ, ਉਸ ਦਾ ਦਿਮਾਗੀ ਸੰਤੁਲਨ ਹੈ ਜਿਹੜਾ ਉਹ ਵਿਗੜਨਾ ਸ਼ੁਰੂ ਹੋ ਗਿਆ ਸੀ ਤੇ ਉਸ ਦੇ ਅੱਖਰ ਹਵਾ ਦੇ ਵਿੱਚ ਤੈਰਨੇ ਸ਼ੁਰੂ ਹੋ ਜਾਂਦੇ ਸੀ ਜਦੋਂ ਇਸ ਕਿਤਾਬ ਨੂੰ ਜਿਹੜਾ ਉਹ ਹਮੇਸ਼ਾ ਪੜ੍ਹਿਆ ਜਾਂਦਾ ਸੀ। ਤੇ ਇਸੇ ਕਿਤਾਬ ਦੀ ਵਜ੍ਹਾ ਦੇ ਕਾਰਨ ਮੰਨਿਆ ਜਾਂਦਾ ਕਿ ਉਸ ਮੱਠ ਜਿਸ ਦੇ ਵਿੱਚ ਇਹ ਕਿਤਾਬ ਲਿਖੀ ਗਈ ਸੀ ਤੇ ਜਿਸ ਦੇ ਵਿੱਚ ਉਹ ਭਿਕਸ਼ੂ ਰਿਹਾ ਕਰਦੇ ਸੀ, ਉਸ ਤੋਂ ਬਾਅਦ ਉਸ ਮੱਠ ਦੀ ਜਿਹੜੀ ਉਹ ਮਾਲੀ ਹਾਲਤ ਹੈ ਜਿਹੜੀ ਉਹ ਖਰਾਬ ਹੁੰਦੀ ਗਈ ਤੇ ਉਸ ਤੋਂ ਬਾਅਦ ਉਸ ਮੱਠ ਨੂੰ ਚਲਾਉਣ ਵਾਲੇ ਪੁਜਾਰੀਆਂ ਦੇ ਦੁਆਰਾ ਇਸ ਕਿਤਾਬ ਨੂੰ ਜਿਹੜਾ ਉਹ ਵੇਚ ਦਿੱਤਾ ਗਿਆ ਸੀ ਇੱਕ ਦੂਸਰੇ ਮੱਠ ਦੇ ਕੋਲ, ਤਾਂ ਕਿ ਕੁਝ ਰੁਪਈਏ ਆ ਇਕੱਠੇ ਕੀਤੇ ਜਾ ਸਕਣ। ਤੇ ਮੰਨਿਆ ਜਾਂਦਾ ਵੀ ਉਸ ਮੱਠ ਦੀ ਵੀ ਇੱਕ ਮਹਾਮਾਰੀ ਫੈਲੀ ਤੇ ਹਜ਼ਾਰਾਂ ਲੋਕ ਉਸ ਮੱਠ ਦੇ ਵਿੱਚ ਮਾਰੇ ਗਏ ਸੀ। ਇਸ ਤੋਂ ਬਾਅਦ ਇਸ ਕਿਤਾਬ ਨੂੰ ਜਿਹੜਾ ਇੱਥੋਂ ਹਟਾ ਕੇ ਇੱਕ ਲਾਇਬ੍ਰੇਰੀ ਦੇ ਵਿੱਚ ਰੱਖ ਦਿੱਤਾ ਗਿਆ। ਫਿਰ ਸਮਾਂ ਆਇਆ ਸੀ 1594 ਦਾ। ਉਦੋਂ ਪ੍ਰਾਗ ਦਾ ਇੱਕ ਸਮਰਾਟ ਹੋਇਆ ਕਰਦਾ ਸੀ ਰੁਡੋਲਫ, ਤੇ ਇਹ ਕਿਤਾਬ ਆ ਜਿਹੜੀ ਉਸ ਨੂੰ ਗਿਫਟ ਦੇ ਵਿੱਚ ਮਿਲੀ ਸੀ ਤੇ ਉਸ ਦੀ ਵੀ ਉਲਟੀ ਗਿਣਤੀ ਇਸ ਕਿਤਾਬ ਦੇ ਮਿਲਣ ਤੋਂ ਬਾਅਦ ਹੀ ਸ਼ੁਰੂ ਹੋ ਗਈ ਸੀ ਤੇ ਉਸ ਦੇ ਜਿੰਨੇ ਵੀ ਸਮਰਥਕ ਸੀਗੇ ਜਾਂ ਫਿਰ ਉਸ ਨੂੰ ਸਪੋਰਟ ਕਰਨ ਵਾਲੇ ਲੋਕ ਸੀ, ਉਹ ਆਪਣਾ ਹੱਥ ਪਿੱਛੇ ਖਿੱਚਣਾ ਸ਼ੁਰੂ ਕਰ ਦਿੰਦੇ ਨੇ ਤੇ ਕੁਝ ਸਾਲਾਂ ਦੇ ਵਿੱਚ ਉਹ ਵੀ ਆਪਣੀ ਗੱਦੀ ਨੂੰ ਛੱਡਣ ਦੇ ਲਈ ਮਜਬੂਰ ਹੋ ਗਿਆ ਸੀ। ਉਸ ਤੋਂ ਬਾਅਦ ਸਵੀਡਿਸ਼ ਸੈਨਾ ਦੇ ਦੁਆਰਾ 1648 ਚ ਇੱਕ ਲੜਾਈ ਦੇ ਦੌਰਾਨ ਇਸ ਕਿਤਾਬ ਲੁੱਟ ਲਿਆ ਗਿਆ ਤੇ ਉਹ ਆਪਣੇ ਨਾਲ ਇਸ ਕਿਤਾਬ ਨੂੰ ਜਿਹੜਾ ਉਹ ਸਵੀਡਿਸ਼ ਲੈ ਗਏ ਸੀ। ਸਵੀਡਿਸ਼ ਲਿਜਾਣ ਤੋਂ ਬਾਅਦ ਇਸ ਵੱਡੀ ਤੇ ਚੌੜੀ ਲੰਬੀ ਕਿਤਾਬ ਨੂੰ ਜਿਹੜਾ ਉਹਨਾਂ ਦੇ ਦੁਆਰਾ ਉੱਥੋਂ ਦੀ ਰਾਣੀ ਕ੍ਰਿਸਟੀਨਾ ਨੂੰ ਦਿੱਤਾ ਗਿਆ ਤੇ ਕ੍ਰਿਸਟੀਨਾ ਨੂੰ ਇਹ ਕਿਤਾਬ ਮਿਲੀ ਤਾਂ ਉਸ ਤੋਂ ਬਾਅਦ ਉਸ ਨੂੰ ਵੀ ਇਹ ਕਿਤਾਬ ਬਹੁਤ ਜ਼ਿਆਦਾ ਪਸੰਦ ਆਈ ਸੀ ਤੇ ਉਸ ਦੇ ਦੁਆਰਾ ਇਸ ਕਿਤਾਬ ਨੂੰ ਜਿਹੜਾ ਉਸ ਨੂੰ ਆਪਣੀ ਖਾਸ ਲਾਇਬ੍ਰੇਰੀ ਜਿਹੜੀ ਕਿ ਉਸ ਦੇ ਰੂਮ ਦੇ ਵਿੱਚ ਸੀ, ਉਸ ਦੇ ਵਿੱਚ ਰੱਖਿਆ ਗਿਆ। ਤੇ ਉੱਥੇ ਇਸ ਕਿਤਾਬ ਨੂੰ ਰੱਖਣ ਤੋਂ ਬਾਅਦ ਜਿਹੜਾ ਉਸ ਦੀ ਵੀ ਉਲਟੀ ਗਿਣਤੀ ਸ਼ੁਰੂ ਹੋਈ ਤੇ ਅਗਲੇ 6 ਸਾਲਾਂ ਦੇ ਵਿੱਚ ਉਸ ਨੂੰ ਵੀ ਆਪਣਾ ਰਾਜ ਆ ਜਿਹੜਾ ਉਹ ਗਵਾਉਣਾ ਪੈ ਗਿਆ ਸੀ ਤੇ ਉਹ ਉਸ ਤੋਂ ਬਾਅਦ ਜਾਲੀ ਜਾਂਦੀ ਆ ਰੋਮ ਦੇ ਵਿੱਚ, ਤੇ ਇਹ ਕਿਤਾਬ ਉੱਥੇ ਹੀ ਮੌਜੂਦ ਸੀ ਤੇ ਉਸ ਤੋਂ ਬਾਅਦ ਇਸ ਕਿਤਾਬ ਨੂੰ ਉੱਥੋਂ ਚੱਕ ਕੇ ਇੱਕ ਲਾਇਬ੍ਰੇਰੀ ਦੇ ਵਿੱਚ ਰੱਖ ਲਿਆ ਗਿਆ ਸੀ। ਤੇ ਇਹ ਲਾਇਬ੍ਰੇਰੀ ਸੀ ਜਿਹੜੀ ਇਹ ਸਵੀਡਿਸ਼ ਦੀ ਰਾਜਧਾਨੀ ਸਟਾਕਹੋਮ ਦੇ ਵਿੱਚ ਮੌਜੂਦ ਸੀ ਤੇ ਉੱਥੇ ਇਸ ਨੂੰ ਕੁਝ ਸਾਲ ਹੀ ਹੋਏ ਸੀ ਪਈ ਨੂੰ ਕਿ 7 ਮਈ 1797 ਈਸਵੀ ਨੂੰ ਜਿਹੜੀ ਉੱਥੇ ਅੱਗ ਲੱਗ ਗਈ ਸੀ, ਉਹ ਵੀ ਬਹੁਤ ਜ਼ਿਆਦਾ ਭਿਆਨਕ, ਜਿਸ ਦੇ ਵਿੱਚ ਮੰਨਿਆ ਜਾਂਦਾ ਕਿ 25,000 ਤੋਂ ਜ਼ਿਆਦਾ ਕਿਤਾਬਾਂ ਤੇ 1000 ਤੋਂ ਜ਼ਿਆਦਾ ਹੱਥ ਲਿਖਤਾਂ ਉੱਥੇ ਮੌਜੂਦ ਸੀ ਜਿਹੜੀਆਂ ਉਸ ਅੱਗ ਦੇ ਵਿੱਚ ਮੱਚ ਗਈਆਂ ਸੀ। ਪਰ ਇਹ ਕਿਤਾਬ ਉਸ ਸਮੇਂ ਵੀ ਬਚ ਗਈ ਸੀ ਤੇ ਮੰਨਿਆ ਜਾਂਦਾ ਕਿ ਇੱਕ ਇਨਸਾਨ ਦੇ ਦੁਆਰਾ ਜਿਹੜਾ ਉੱਥੇ ਕੰਮ ਕਰਦਾ ਸੀ, ਉਸ ਦੇ ਦੁਆਰਾ ਇਸ ਕਿਤਾਬ ਨੂੰ ਬਾਰੀ ਦੇ ਵਿੱਚੋਂ ਬਾਹਰ ਸਿੱਟਤਾ ਸੀ, ਜਿਸ ਵਜ੍ਹਾ ਦੇ ਕਾਰਨ ਇਹ ਮੱਚਣੋਂ ਬਚ ਗਈ ਸੀ। ਤੇ ਇਸ ਤੋਂ ਬਾਅਦ ਇਹ ਅਲੱਗ-ਅਲੱਗ ਹੱਥਾਂ ਦੇ ਵਿੱਚ ਹੁੰਦੀ ਗਈ ਤੇ ਇਸ ਤੋਂ ਬਾਅਦ ਇਹ ਕਿਤਾਬ ਹੈ ਜਿਹੜੀ ਉਸ ਨੂੰ ਕਾਫੀ ਜ਼ਿਆਦਾ ਸੰਭਾਲ ਕੇ ਵੀ ਰੱਖਿਆ ਗਿਆ। ਤੇ ਉਸ ਤੋਂ ਬਾਅਦ 1878 ਨੂੰ ਸਵੀਡਨ ਦੀ ਹੀ ਰਾਜਧਾਨੀ ਸਟਾਕਹੋਮ ਦੇ ਵਿੱਚ ਇਸ ਕਿਤਾਬ ਨੂੰ ਇੱਕ ਨਵੇਂ ਮਿਊਜ਼ੀਅਮ ਬਣਾਇਆ ਗਿਆ ਤੇ ਉਸ ਦੇ ਵਿੱਚ ਸੁਸ਼ੋਭਿਤ ਕਰ ਦਿੱਤਾ ਗਿਆ ਜਾਂ ਫਿਰ ਰੱਖ ਦਿੱਤਾ ਗਿਆ ਸੀ। ਤੇ ਅੱਜ ਵੀ ਇਹ ਕਿਤਾਬ ਹੈ ਜਿਹੜੀ ਸਵੀਡਿਸ਼ ਦੀ ਉਸੇ ਰਾਜਧਾਨੀ ਸਟਾਕਹੋਮ ਦੇ ਵਿੱਚ ਪਈ ਹੋਈ ਆ। ਤੇ ਜੇਕਰ ਤੁਸੀਂ ਕਦੇ ਸਵੀਡਿਸ਼ ਜਾਓ ਤਾਂ ਸਟਾਕਹੋਮ ਦੇ ਵਿੱਚ ਮੌਜੂਦ ਉਸ ਰਾਜਧਾਨੀ ਦੇ ਸਭ ਤੋਂ ਫੇਮਸ ਮਿਊਜ਼ੀਅਮ ਦੇ ਵਿੱਚ ਜਾਓ ਤਾਂ ਤੁਹਾਨੂੰ ਇਹ ਕਿਤਾਬ ਆ ਜਿਹੜੀ ਉੱਥੇ ਦੇਖਣ ਨੂੰ ਮਿਲ ਜੂਗੀ ਤੇ ਇਹ ਅੱਜ ਵੀ ਪ੍ਰਦਰਸ਼ਨੀ ਦੇ ਤੌਰ ਦੇ ਉੱਤੇ ਇੱਥੇ ਲਗਾਈ ਜਾਂਦੀ ਹੈ। ਤੁਹਾਡਾ ਕੀ ਮੰਨਣਾ ਹੈ ਕਿ ਇਸ ਕਿਤਾਬ ਦੇ ਬਾਰੇ ਵਿੱਚ ਕਿ ਇੰਨੇ ਸਦੀਆਂ ਪਹਿਲਾਂ ਬਣਾਈ ਹੋਈ ਜਾਂ ਲਿਖੀ ਹੋਈ ਇਸ ਕਿਤਾਬ ਨੂੰ ਕਿਸ ਦੇ ਦੁਆਰਾ ਲਿਖਿਆ ਗਿਆ ਹੋਊ ਜਾਂ ਕਿਉਂ ਲਿਖਿਆ ਗਿਆ ਹੋਊ, ਜਿਹੜੀ ਕਿ ਸ਼ੈਤਾਨ ਬਾਈਬਲ ਦੇ ਨਾਮ ਨਾਲ ਵੀ ਜਾਣੀ ਜਾਂਦੀ ਹੈ? ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।